ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਟਨ ਤੇ ਜਿਹੜੀ ਐਮਬਰਾਇਡਰੀ ਕਰਦੇ ਹਾਂ ਉਹ ਬਣਾ ਕੇ ਦਿਖਾਉਂਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਇਹ ਜਿਵੇਂ ਬਟਨ ਪਹਿਲਾਂ ਲੱਗਿਆ ਹੋਇਆ, ਆਪਾਂ ਜਿਹੜਾ ਹੈਗਾ ਵੀ ਬਟਨ ਲਗਾ ਹੀ ਇਸ ਤਰ੍ਹਾਂ ਸਕਦੇ ਹਾਂ। ਪਹਿਲਾਂ ਇੱਕ ਹੋਲ ਦੇ ਉੱਪਰ ਰੱਖ ਕੇ ਜਿਹੜਾ ਆਪਣਾ ਇੱਕ ਆ ਉਹਨੂੰ ਸੈਂਟਰ ਬਣਾ ਲੈਣਾ, ਜਿਹੜੇ ਬਾਕੀ ਤਿੰਨ ਦੇ ਵਿੱਚ ਹੋਲ ਆ ਉਹਨਾਂ ਦੇ ਵਿੱਚ ਦੀ ਵਾਰ-ਵਾਰ ਉਸੇ ਦੇ ਵਿੱਚ ਦੀ ਆਪਾਂ ਲੰਘਾਈ ਜਾਣਾ ਇਹਨੂੰ। ਇਸ ਤਰ੍ਹਾਂ ਫਿਰ ਤੀਜੇ ਦੇ ਵਿੱਚ ਦੀ ਇੱਕ ਨੂੰ ਜਿਹੜਾ ਆਪਾਂ ਸੈਂਟਰ ਰੱਖ ਲੈਣਾ। ਇਹ ਆਪਾਂ ਇਹਦੀਆਂ ਬਣਾਤੀਆਂ ਪੱਤੀਆਂ। ਹੁਣ ਇੱਕ ਹੋਰ ਥ੍ਰੈਡ ਲੈ ਕੇ ਇਸ ਤਰ੍ਹਾਂ ਜਿਹੜੇ ਨੂੰ ਆਪਾਂ ਗੰਢ ਧੋਪਾ ਕਹਿ ਦਿੰਦੇ ਹਾਂ, ਉਸ ਤਰ੍ਹਾਂ ਦੋ ਤਿੰਨ ਵਾਲ ਮਾਰ ਕੇ ਤੇ ਇਸ ਤਰ੍ਹਾਂ ਲੰਘਾ ਦੇਣਾ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣ ਜਾਂਦਾ ਇਹ। ਜਿਹੜੇ ਆਪਾਂ ਬੱਚਿਆਂ ਦੀ ਸ਼ਰਟ ਵਗੈਰਾ ਉਹਨਾਂ ਦੇ ਉੱਪਰ ਬਣਾ ਸਕਦੇ ਹਾਂ। ਇਸ ਤਰ੍ਹਾਂ ਬਣਿਆ ਬਹੁਤ ਸੋਹਣਾ ਲੱਗਦਾ। ਐਮਬਰਾਇਡਰੀ ਦੇ ਵਿੱਚ ਵੀ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ। ਜਿਹੜਾ ਦੂਸਰਾ ਡਿਜ਼ਾਈਨ ਹੈਗਾ ਉਹ ਆਪਾਂ ਇਸ ਤਰ੍ਹਾਂ ਬਟਨ ਨੂੰ ਰੱਖ ਲਿਆ, ਸਾਰੀਆਂ ਸਾਈਡਾਂ ਦੇ ਵਿੱਚ ਉਹਦੇ ਜਿਹੜੇ ਹੋਲ ਆ ਉਹਨਾਂ ਦੇ ਵਿੱਚ ਅਲੱਗ-ਅਲੱਗ ਤੋਂ ਆਪਾਂ ਇਸ ਤਰ੍ਹਾਂ ਨੂੰ ਅਟੈਚ ਕਰ ਦੇਣਾ। ਵਾਰੀ-ਵਾਰੀ ਸਾਰੇ ਹੋਲ ਆ ਜਿਹੜੇ ਉਹਨਾਂ ਦੇ ਵਿੱਚ ਦੀ ਆਪਾਂ ਕੱਢ ਲੈਣਾ ਨੂੰ। ਇਸ ਤਰ੍ਹਾਂ ਤੇ ਇੱਕ ਹੋਲ ਦੇ ਵਿੱਚ ਆਪਾਂ ਜਿਹੜਾ ਉਹਨੂੰ ਦੋ ਵਾਰ, ਇੱਕ ਦੇ ਵਿੱਚ ਆਪਾਂ ਦੋ ਵਾਰ ਕੱਢ ਲਾਂਗੇ। ਹੁਣ ਆਪਾਂ ਫਿਰ ਸੈਂਟਰ 'ਤੇ ਕਿਸੇ ਇੱਕ ਹੋਲ ਦੇ ਵਿੱਚ ਆਪਾਂ ਜਿਹੜੀ ਹੈਗੀ ਸੂਈ ਲੰਘਾ ਕੇ ਇੱਕ ਚੱਕ ਕੇ ਇੱਕ ਨੀਚੇ ਨੱਪ ਕੇ ਇਸ ਤਰ੍ਹਾਂ ਵਿਚਕਾਰ ਤੋਂ ਆਪਾਂ ਭਰਨ ਲੱਗਣਾ ਪਹਿਲਾਂ।
ਇੱਕ ਨੱਪ ਕੇ ਇੱਕ ਚੱਕ ਕੇ ਇਸ ਤਰ੍ਹਾਂ ਆਪਾਂ ਇਹਨੂੰ ਦੂਜੀ ਵਾਰ ਜਿਹੜਾ ਪਹਿਲਾਂ ਨੱਪਿਆ ਹੋਇਆ ਉਹਨੂੰ ਅਗਲੀ ਵਾਰ ਚੱਕ ਲੈਣਾ। ਇਸ ਤਰ੍ਹਾਂ ਕਰਦੇ ਕਰਦੇ ਆਪਾਂ ਹੌਲੀ ਹੌਲੀ ਜਿਹੜਾ ਹੈਗਾ ਜਿਹੜਾ ਪੂਰਾ ਹੈਗਾ ਕੰਪਲੀਟ ਕਰ ਦੇਣਾ, ਜਿਹੜਾ ਆਪਣਾ ਜਿਹੜਾ ਬਟਨ ਹੈਗਾ ਉਹ ਦਿਸੇ ਨਾ ਵਿੱਚ। ਇਸ ਤਰ੍ਹਾਂ ਹੌਲੀ ਹੌਲੀ ਪੂਰਾ ਆਪਾਂ ਭਰ ਦੇਣਾ ਨਾ। ਪਹਿਲਾਂ ਵਾਲੇ ਨਾਲੋਂ ਇੱਥੇ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ। ਦੋਵਾਂ ਵਿੱਚੋਂ ਤੁਹਾਨੂੰ ਕਿਹੜਾ ਆਈਡੀਆ ਜਿਹੜਾ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਫਸਟ ਜਾਂ ਸੈਕਿੰਡ। ਜੇ ਤੁਸੀਂ ਬਟਨ ਦਿਸਦਾ ਰੱਖਣਾ ਤਾਂ ਇੰਨਾ ਵੀ ਬਣਾ ਕੇ ਬੰਦ ਕਰ ਸਕਦੇ ਹੋ, ਜੇ ਪੂਰਾ ਭਰਨਾ ਤਾਂ ਇਹਨੂੰ ਪੂਰਾ ਵੀ ਤੁਸੀਂ। ਇਹਨੂੰ ਆਪਾਂ ਜਿਵੇਂ ਆਪਣੇ ਲੇਡੀਜ਼ ਕਮੀਜ਼ ਹੁੰਦੇ ਆ ਉਹਨਾਂ ਦੇ ਉੱਪਰ ਵੀ ਆਪਾਂ ਪੱਟੀ ਦੇ ਉੱਪਰ ਬਟਨ ਪੱਟੀ ਉੱਪਰ ਲਾ ਸਕਦੇ ਹਾਂ ਗਲੇ ਕੋਲ। ਜਿਹੜਾ ਫਸਟ ਆ ਉਹ ਤਾਂ ਆਪਾਂ ਬਟਨ ਜਿਹੜੇ ਬੰਦ ਕਰਨੇ ਉਹਨਾਂ 'ਤੇ ਵੀ ਲਾ ਸਕਦੇ ਹਾਂ। ਜਿਹੜਾ ਆਹ ਵਾਲਾ ਇਹ ਆਪਾਂ ਬਸ ਡਿਜ਼ਾਈਨ ਵੀ ਬਣਾ ਸਕਦੇ ਹਾਂ। ਜੇ ਆਪਣੇ ਕੋਲ ਛੋਟਾ ਬਟਨ ਆ ਤਾਂ ਉਹ ਜਲਦੀ ਭਰਿਆ ਜਾਣਾ, ਜੇ ਵੱਡਾ ਉਹ 'ਤੇ ਥੋੜ੍ਹਾ ਟਾਈਮ ਲੱਗੂਗਾ ਅਤੇ ਫੁੱਲ ਵੱਡਾ ਬਣ ਜਾਣਾ।
ਇਸ ਤਰ੍ਹਾਂ ਹੀ ਬਣ ਗਿਆ। ਹੁਣ ਆਪਾਂ ਇਹਦੇ ਉੱਪਰ ਇੱਕ ਮੋਤੀ ਲਾਇਆ ਇਸ ਤਰ੍ਹਾਂ। ਜੇ ਤੁਸੀਂ ਇਹਦੇ ਉੱਪਰ ਜਿਹੜਾ ਹੈਗਾ ਥ੍ਰੈਡ ਦੇ ਨਾਲ ਹੀ ਡਿਜ਼ਾਈਨ ਬਣਾਉਣਾ ਤਾਂ ਜਿਵੇਂ ਆਪਾਂ ਪਹਿਲੇ ਦੇ ਵਿੱਚ ਫਲਾਵਰ ਬਣਾਇਆ ਸੀਗਾ ਗੰਢ ਤੋਪੇ ਦੇ ਨਾਲ, ਉਸ ਤਰ੍ਹਾਂ ਵੀ ਉਹ ਵੀ ਬਹੁਤ ਵਧੀਆ ਲੱਗਦਾ, ਉਵੇਂ ਬਣਾ ਸਕਦੇ ਹਾਂ। ਨਹੀਂ ਤਾਂ ਆਪਾਂ ਇਸ ਤਰ੍ਹਾਂ ਕੋਈ ਉੱਪਰ ਜਿਹੜਾ ਮੋਤੀ ਵਗੈਰਾ ਲਾ ਸਕਦੇ ਹਾਂ। ਇੱਧਰ ਆਪਾਂ ਪੱਤੀਆਂ ਦੀ ਤਰ੍ਹਾਂ ਇਸ ਤਰ੍ਹਾਂ ਡਿਜ਼ਾਈਨ ਬਣਾ ਦਾਂਗੇ। ਇਹ ਥੋੜ੍ਹਾ ਨਾਲ ਨਹੀਂ ਲੱਗਿਆ ਹੈਗਾ, ਤਾਂ ਕਰਕੇ ਇੱਕ ਵਾਰ ਮੈਂ ਹੋਰ ਟਾਂਕਾ ਇਹਦੇ 'ਚ ਭਰਤਾ। ਇਸ ਤਰ੍ਹਾਂ ਜੇ ਇੱਕ ਸਾਈਡ ਬਣਾਉਣਾ ਇੱਕ ਸਾਈਡ, ਜੇ ਦੂਜੀ ਸਾਈਡ ਵੀ ਬਣਾਉਣਾ ਤਾਂ ਇਸ ਤਰ੍ਹਾਂ ਆਪਾਂ ਦੂਜੀ ਸਾਈਡ ਵੀ ਬਣਾ ਸਕਦੇ ਹਾਂ। ਕਿਹੜਾ ਡਿਜ਼ਾਈਨ ਤੁਹਾਨੂੰ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।